ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਡੇ ਭਾਗਾਂ ਵਾਲੇ ਆ, 3 ਦਿਨ ਤੋਂ ਬਾਣੀ ਦੇ ਪ੍ਰਵਾਹ ਚੱਲੇ। ਜਿਸ ਸਬੰਧ ਦੇ ਵਿੱਚ ਬਾਣੀ ਦੇ ਪ੍ਰਵਾਹ ਚੱਲੇ, ਉਹ ਆਪਾਂ ਸਾਰਿਆਂ ਨੂੰ ਪਤਾ। ਦੁਨੀਆ ਦੀ ਕਰੀਮ ਅੱਜ ਸਾਡੇ ਸਾਹਮਣੇ ਆ ਕੇ ਬੈਠੀ ਹੈ। ਇਕੱਲਾ ਕੈਲੀਫੋਰਨੀਆ ਨਹੀਂ, ਮੇਰੇ ਖਿਆਲ ਸਾਰਾ ਵਰਲਡ ਇੱਥੇ ਆ ਕੇ ਬੈਠਾ ਅੱਜ। ਜੇ ਮੈਂ ਕੰਟਰੀਆਂ ਦੇ ਨਾਂ ਗਿਣਨ ਲੱਗਾ ਤਾਂ ਬੜਾ ਲੰਬਾ ਟਾਈਮ ਲੱਗ ਜਾਣਾ। ਸੋ ਬੇਨਤੀਆਂ ਸਿੰਘਾਂ ਨੇ ਤੁਹਾਡੇ ਕੋਲ ਸਾਰੀਆਂ ਕਰ ਦਿੱਤੀਆਂ, ਕੋਈ ਬੇਨਤੀ ਇਹੋ ਜਿਹੀ ਰਹਿ ਨਹੀਂ ਗਈ ਕਿ ਸਾਡਾ ਦੁੱਖ ਕੀ ਹੈ ਤੇ ਸਾਡੀ ਦਵਾਈ ਕੀ ਹੈ। ਅਸੀਂ ਕੋਈ ਬੇਨਤੀ ਛੱਡੀ ਨਹੀਂ ਜਿਹੜੀ ਸੰਗਤਾਂ ਨੂੰ ਨਾ ਪਤਾ ਹੋਵੇ। ਹੁਣ ਸਿਰਫ ਉਹ ਦਿਨ ਆ ਗਿਆ, ਉਹ ਟਾਈਮ ਆ ਗਿਆ ਕਿ ਅਸੀਂ ਉਸ ਯੁੱਧ ਦੇ ਮੈਦਾਨ ਦੇ ਵਿੱਚ ਖੜ੍ਹ ਕੇ ਆਪਣੀ ਇੱਕ ਵੋਟ ਪਾਉਣੀ ਹੈ। ਮੈਂ ਇੱਥੇ ਬੈਠਾ ਸੋਚ ਰਿਹਾ ਸੀ ਕਿ ਅੱਜ ਕੱਲ੍ਹ ਸਮਾਂ ਕੀ ਚੱਲ ਰਿਹਾ ਹੈ, ਅੱਜ ਖਾਲਸਾ ਪੰਥ ਕੀ ਮਨਾ ਰਿਹਾ ਹੈ। ਅੱਜ ਖਾਲਸਾ ਪੰਥ ਹੋਲਾ ਮਹੱਲਾ ਮਨਾ ਰਿਹਾ। ਬਰਾੜ ਦੀ ਧਰਤੀ ਤੇ ਬੜਾ ਵੱਡਾ ਨਗਰ ਕੀਰਤਨ ਸਾਡੇ ਦਾਸ ਦੇ ਟਾਊਨ ਦੇ ਵਿੱਚ ਨਿਕਲਣਾ ਹੈ ਤੇ ਇੱਥੇ ਭਾਈ ਸਾਹਿਬ ਨੇ ਅਗਲੇ ਵੀਕਐਂਡ ਦਾ ਹੋਲਾ ਮਹੱਲਾ ਮਨਾਉਣਾ ਹੈ। ਮੈਂ ਇਹਨਾਂ ਦੋਨਾਂ ਚੀਜ਼ਾਂ ਨੂੰ ਇੱਕ ਦੂਜੇ ਨਾਲ ਅਟੈਚ ਕਰਨਾ ਚਾਹੁੰਦਾ, ਕਿਉਂਕਿ ਸਾਰੀਆਂ ਚੀਜ਼ਾਂ ਕਈ ਵਾਰੀ ਜੰਮਦੇ ਨੂੰ ਨਹੀਂ ਪਤਾ ਹੁੰਦੀਆਂ, ਬੰਦਾ ਪੜ੍ਹਦਾ। ਅੱਜ ਕੱਲ੍ਹ ਬੜੇ ਸਾਧਨ ਨੇ, ਹੌਲੀ ਹੌਲੀ ਤੁਸੀਂ ਉਸ ਚੀਜ਼ ਤੇ ਪਹੁੰਚਦੇ ਹੋ। ਜਿਹੜਾ ਹੋਲਾ ਮਹੱਲਾ ਗੁਰੂ ਸਾਹਿਬ ਨੇ 1701 ਦੇ ਵਿੱਚ ਪਹਿਲੀ ਵਾਰ ਮਨਾਉਣਾ ਸ਼ੁਰੂ ਕੀਤਾ, ਉਹ ਅਰਬੀ ਦੇ ਲਫ਼ਜ਼ ਤੋਂ, ਜਿਹੜਾ ਹੋਲਾ ਦਾ ਮਤਲਬ ਫੂਲ ਤੇ ਮਹੱਲਾ ਉਹ ਜਗ੍ਹਾ ਜਿਹਨੂੰ ਸਰ ਕਰਕੇ ਜਿੱਥੇ ਜਾਣਾ। ਅੱਜ ਜਿੰਨੇ ਮਰਜ਼ੀੜੇ ਮੇਰੇ ਮੂਹਰੇ ਬੈਠੇ ਨੇ, ਇਹ ਸਹੀ ਮਾਇਨੇ ਦੇ ਵਿੱਚ ਹੋਲਾ ਮਹੱਲਾ ਮਨਾ ਰਹੇ ਨੇ। ਅਸੀਂ ਕਿਸੇ ਦੇ ਵਿੱਚ ਨੁਕਸ ਨਹੀਂ ਕੱਢਣੇ, ਖਾਸ ਕਰਕੇ ਛੋਟਾ ਮੂੰਹ ਵੱਡੀ ਗੱਲ ਹੋ ਜਾਂਦੀ ਹੈ, ਔਰਨ ਕੀ ਹੋਲੀ ਮਨ ਹੋਲਾ। ਸੋ ਗੁਰੂ ਸਾਹਿਬ ਨੇ ਸਾਨੂੰ ਉਹ ਕਿੱਦਾਂ ਵੱਖਰੇ ਰੱਖਿਆ, ਸਾਨੂੰ ਹੋਲਕਾ ਤੋਂ ਦੂਰ ਕਿੱਦਾਂ ਕੀਤਾ। ਸਾਡੇ ਕਈ ਭੁਲੱਕੜ ਸਿੰਘ ਅੱਜ ਵੀ ਦਾੜ੍ਹਿਆਂ ਉੱਤੇ ਇੱਕ ਦੂਜੇ ਦੇ ਰੰਗ ਸਿੱਟ ਕੇ ਉਹਨੂੰ ਹੋਲਾ ਮਹੱਲਾ ਸਮਝੀ ਜਾਂਦੇ। ਜਿਹੜੀ ਗੁਰੂ ਸਾਹਿਬ ਨੇ ਪ੍ਰਥਾ ਪਾਈ ਸੀ, 52 ਹੁਕਮਾਂ ਦੀ ਗੱਲ ਬਹੁਤ ਛੇਤੀ ਆ ਜਾਂਦੀ ਹੈ, ਖਾਸ ਕਰਕੇ ਮੇਰੇ ਵਰਗਾ ਕਰੇ ਸਾਡੇ ਮੂੰਹੋਂ ਨਹੀਂ ਸਜਦੀ, ਪਰ ਮੈਂ ਕੌਮ ਨਾਲ ਜ਼ਰੂਰ ਸ਼ੇਅਰ ਕਰਨੀ ਚਾਹੁੰਦਾ ਕਿ 52 ਹੁਕਮਾਂ ਦੀ ਗੱਲ ਬਹੁਤ ਛੇਤੀ ਆ ਜਾਂਦੀ ਹੈ। ਉਹਨਾਂ ਹੁਕਮਾਂ ਦੇ ਵਿੱਚੋਂ ਜਿਹੜੀ ਅੱਜ ਦੀ ਲੋੜ ਹੈ, ਉਹਨੂੰ ਅਸੀਂ ਹਮੇਸ਼ਾ ਮਾਈਨਸ ਕਰ ਦਿੰਦੇ ਹਾਂ। 52 ਹੁਕਮਾਂ ਦੇ ਵਿੱਚ ਰਾਜ ਕਰਨਾ ਨਹੀਂ ਸੀ। ਸੋ ਹੋਲੇ ਮਹੱਲੇ ਤੇ ਮੁੜ ਕੇ ਆਵਾਂ। ਗੁਰੂ ਸਾਹਿਬ ਮੁਕਾਬਲੇ ਕਰਾਇਆ ਕਰਦੇ ਸਨ, ਜਿੱਦਾਂ ਹਥਿਆਰਾਂ ਨੂੰ ਜੰਗ ਲੱਗ ਜਾਂਦਾ ਨਾ ਬਰਸਾਤਾਂ ਨੂੰ, ਅਸੀਂ ਸਾਰੇ ਜ਼ਿਮੀਂਦਾਰ ਆ, ਜਿੱਦੇ ਬਰਸਾਤਾਂ ਨਿਕਲਦੀਆਂ ਆਪਾਂ ਚੰਡ ਕੇ ਗਰਮ ਕਰਕੇ ਹਥਿਆਰ ਜਿਹੜੇ ਆ ਆਪਣੇ ਔਜ਼ਾਰ ਆ, ਉਹ ਆਪਣੇ ਜਿਹੜੇ ਕੰਮ ਦੇ ਲਈ ਆਪਾਂ ਰੈਡੀ ਕਰ ਲੈਂਦੇ। ਉਸ ਵੇਲੇ ਜਿਹੜੀਆਂ ਗੁਰੂ ਸਾਹਿਬ ਦੀਆਂ ਫੌਜਾਂ ਸਨ, ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਸੀ। ਇੱਕ ਟੀਮ ਹੱਲਾ ਕਰਦੀ ਸੀ ਤੇ ਦੂਜੀ ਉਹਦਾ ਜਵਾਬ ਦਿੰਦੀ ਸੀ ਤੇ ਫੇਰ ਸਰ ਕਰ ਲਿਆ ਜਾਂਦਾ ਸੀ। ਅੱਜ ਤੁਸੀਂ ਸਾਰੇ ਮਰਜ਼ੀੜੇ, ਇਹ ਕੱਲ੍ਹ ਨੂੰ ਤੁਸੀਂ ਹੋਲਾ ਮਨਾਉਣਾ ਹੈ ਲਾਸ ਐਂਜਲਸ ਦੀ ਧਰਤੀ ਤੇ। ਜੇ ਹੋਲੇ ਦਾ ਅਸਲੀ ਮਤਲਬ ਸਮਝਿਆ ਜਾਵੇ, ਉਹਦਾ ਮਤਲਬ ਇਹ ਸੀ ਕਿ ਤੁਸੀਂ ਹੱਲਾ ਕਰਨਾ ਤੇ ਮਹੱਲਾ ਉਹ ਥਾਂ ਆ, ਉੱਥੇ ਹੋਣਾ ਜਿਹੜਾ ਥੈਂ ਤੁਹਾਡੇ ਲਈ ਲੋੜੀਂਦਾ, ਜਿਹੜਾ ਅੱਜ ਕੌਮਾਂ ਨੂੰ ਉਸ ਵੇਲੇ ਦੀਆਂ ਗੁਰੂ ਦੀਆਂ ਫੌਜਾਂ ਨੂੰ ਚਾਹੀਦਾ ਸੀ। ਜਿਹੜੀਆਂ ਅੱਜ ਫੌਜਾਂ ਬੈਠੀਆਂ ਨੇ, ਇਹ ਪੰਜਾਬ ਤੋਂ ਵਿਹੂਣੀਆਂ ਕੀਤੀਆਂ ਗਈਆਂ। ਇਹ ਮੇਰੀਆਂ ਭੈਣਾਂ, ਅਸੀਂ ਉਸ ਧਰਤੀ ਦੇ ਜੰਮੇ, ਅਸੀਂ ਉਸ ਧਰਤੀ ਦੇ ਜਾਏ ਆ। ਸਾਰੀ ਉਮਰ 30 ਸਾਲ ਹੋ ਗਏ ਅਮਰੀਕਾ ਦੇ ਵਿੱਚ, ਜਦੋਂ ਰਾਤ ਨੂੰ ਸੁਪਨਾ ਆਉਂਦਾ, ਸਾਨੂੰ ਪੰਜਾਬ ਦਾ ਆਉਂਦਾ। ਅਸੀਂ ਲੱਖ ਮਲਟੀ ਮਿਲੀਅਨਰ, ਬਿਲੀਅਨਰ ਨਾਲ ਬਾਹ ਪਿਆ ਕਿ ਮੈਂ ਝੂਠ ਨਹੀਂ ਬੋਲਦਾ ਕਿ ਦਾਸ ਨੂੰ ਕਈ ਵਾਰੀ ਤੁਹਾਡੇ ਮੂਹਰੇ ਮਾਇਆ ਲਈ ਬੇਨਤੀ ਕਰਨੀ ਪੈਂਦੀ ਹੈ, ਚਾਹੇ ਬਿਲੀਅਨਰ ਵੀ ਬਣ ਗਿਆ, ਜਿਹੜਾ ਦਿਲ ਧੜਕਦਾ ਉਹ ਗੁਰੂਆਂ ਦੀ ਧਰਤੀ 'ਚ ਧੜਕਦਾ, ਉੱਥੇ ਜਿਹੜੀ ਸੁਣੀ ਜਾਂਦੀ ਬਾਣੀ ਉਹਦੇ ਵਿੱਚ ਧੜਕਦਾ, ਉਹ ਭਗਤਾਂ ਦੀ ਧਰਤੀ ਦੇ ਵਿੱਚ ਧੜਕਦਾ। ਤੇ ਸਿੱਖ ਕੌਮ, ਗੁਰੂ ਦੀਆਂ ਫੌਜਾਂ ਅੱਜ ਉਸ ਪੰਜਾਬ ਤੋਂ ਵਿਹੂਣੀਆਂ ਕਰ ਦਿੱਤੀਆਂ ਗਈਆਂ। ਗੁਰੂ ਦੀਆਂ ਫੌਜਾਂ ਦਾ ਹੋਲਾ ਮਹੱਲਾ ਕੱਲ੍ਹ ਨੂੰ ਲਾਸ ਐਂਜਲਸ ਵਿਖੇ 9 ਵਜੇ ਸ਼ੁਰੂ ਹੋਵੇਗਾ। ਅਸੀਂ ਉਹਨਾਂ ਹੋਲੇ ਮਹੱਲਿਆਂ ਤੋਂ ਉੱਪਰ ਉੱਠਣਾ ਜਿੱਥੇ ਜਲੇਬੀਆਂ ਖਾਧੀਆਂ, ਜਿਹੜੀਆਂ ਸ਼ਰਬਤਾਂ ਪੀਤੀਆਂ ਤੇ ਪਕੌੜੇ ਖਾਧੇ ਤੇ ਘਰਾਂ ਨੂੰ ਚਲ ਗਏ। ਅਸੀਂ ਅੱਜ ਕੌਮ ਨੇ ਅਸਲੀ ਹੋਲਾ ਮਹੱਲਾ ਮਨਾਉਣਾ। ਇੱਥੇ ਕਿਸੇ 'ਚ ਨੁਕਸ ਨਹੀਂ, 90% ਕੌਮ ਸਮਝ ਚੁੱਕੀ। ਜਿਹੜੀ 10% ਕੌਮ ਹੈ, ਉਹ ਜਾਣ ਕੇ ਘੇਸਲ ਹੋਈ ਹੈ। ਜਿਹੜੇ ਤੁਸੀਂ ਹੱਥਾਂ ਦੇ ਵਿੱਚ ਫੋਨ ਫੜੇ ਨੇ, ਸਿਰਫ ਗੰਦ ਮੰਦ ਦੇਖਣ ਦੇ ਲਈ ਨਹੀਂ। 90% ਕੌਮ ਤੋਂ ਇੱਥੇ ਸਹੀ ਸੇਧ ਵੀ ਲਈ। ਤੁਸੀਂ ਇੱਥੇ ਇੱਕ ਵਾਰੀ ਗੱਲ ਕਰਦੇ ਹੋ, ਸਾਰੀ ਦੁਨੀਆ 'ਚ ਗੱਲ ਫੈਲ ਜਾਂਦੀ ਹੈ। ਜੇ ਹਾਲੇ ਵੀ ਕੋਈ ਕਹਿੰਦਾ ਮੈਨੂੰ ਰਾਜ ਨਹੀਂ ਚਾਹੀਦਾ, ਫਿਰ ਉਹਨੂੰ ਗੁਰੂ ਸਾਹਿਬ ਦੇ 52 ਹੁਕਮਾਂ ਦੀ ਗੱਲ ਕਰਨ ਦਾ ਵੀ ਕੋਈ ਹੱਕ ਨਹੀਂ। ਚਾਹੇ ਉਹ ਮੇਰੇ ਵਰਗਾ ਹੋਵੇ, ਚਾਹੇ ਕਿਸੇ ਤਰ੍ਹਾਂ ਦੀ ਦਸਤਾਰ, ਚਾਹੇ ਕਿਸੇ ਤਰ੍ਹਾਂ ਦਾ ਬਾਣਾ ਪਾਇਆ ਹੋਵੇ। ਜੇ ਅੱਜ ਵੀ ਹੋਲੇ ਮਹੱਲੇ ਦਾ ਮਤਲਬ ਉਹ ਇਹੀ ਸਮਝਦਾ ਕਿ ਅਨੰਦਪੁਰ ਸਾਹਿਬ ਨੂੰ ਟਰਾਲੀਆਂ ਭਰ ਕੇ ਲੈ ਗਿਆ ਤਾਂ ਪਕੌੜੇ ਖਾ ਕੇ ਮੁੜਿਆ, ਉਹ ਜਿਹੜੇ ਗੁਰਸਿੱਖ ਨੇ ਉਹ ਇਸ ਲਈ ਭੁੱਲ ਕਰ ਬੈਠੇ। ਸੋ ਸਾਧ ਸੰਗਤ ਜੀ, ਇੰਨੀਆਂ ਬੇਨਤੀਆਂ, ਇਹਨਾਂ ਦੇ ਨਾਲ ਇੱਕ ਮੈਸੇਜ ਮੈਂ ਹੋਰ ਦੇਣਾ, ਕਿਉਂਕਿ ਜਦੋਂ ਵੀ ਕੈਲੀਫੋਰਨੀਆ ਦੇ ਵਿੱਚ ਤਿੰਨ ਰੈਫਰੈਂਡਮ ਹੋਏ ਨੇ, ਜਿਹੜੀ ਨੌਜਵਾਨੀ ਹੈ ਉਹਨੇ ਕੀ ਰੋਲ ਪਲੇ ਕੀਤਾ, ਚਾਹੇ ਉਹ ਸਾਡੀਆਂ ਭੈਣਾਂ ਨੇ। ਕੱਲ੍ਹ ਤੁਸੀਂ ਦੇਖੋਗੇ ਕਿ ਕੱਲੀ ਕੱਲੀ ਵੋਟ ਪਾਉਣ ਦੇ ਵਿੱਚ ਸਾਡੀਆਂ ਭੈਣਾਂ ਨੇ ਹੈਲਪ ਕਰਨੀ ਆ। ਤੇ ਉਸ ਤੋਂ ਵੱਡਾ ਰੋਲ ਹੈ ਸਾਡੀ ਉਸ ਨੌਜਵਾਨੀ ਦਾ, ਜਿਹਨੂੰ ਪਤਾ ਨਹੀਂ ਲੱਗਾ ਕਿ ਸਾਡੀ ਨਸਲ ਕੁਸ਼ੀ ਦਾ ਤਰੀਕਾ ਬਦਲ ਗਿਆ, ਪਰ ਨਸਲ ਕੁਸ਼ੀ ਜਿਹੜੀ ਆ ਨਿਰੰਤਰ ਜਾਰੀ ਹੈ। ਜਿਹੜੀ ਉਹ ਨੌਜਵਾਨੀ ਹੈ, ਉਹਨਾਂ ਨੂੰ ਸਾਡੇ ਹੀ ਚਿਹਰਿਆਂ ਦੇ ਵਿੱਚ, ਸਾਡੇ ਹੀ ਸਾਡੇ ਵਰਗੇ ਬਣ ਕੇ ਆ ਜਿਹੜੇ ਸੋਸ਼ਲ ਮੀਡੀਆ ਉੱਤੇ ਪਤਾ ਕੀ ਕਿਹਾ ਜਾਂਦਾ, ਉਹ ਭਾਈ ਜਾਇਓ ਜ਼ਰੂਰ, ਵੋਟਾਂ ਪਾਇਓ, ਪਰ ਧਿਆਨ ਰੱਖਿਓ ਆਈਸ ਨਾ ਆ ਜਾਏ। ਮੇਰੀ ਇਹ ਜਿਹੜੀ ਨੌਜਵਾਨੀ ਹੈ, ਪਹਿਲੇ ਦਿਨ ਤੋਂ ਜੇ ਦਾਸ ਨੇ ਇੱਧਰ ਨੂੰ ਕਦਮ ਧਰਿਆ ਸੀ ਸਿੱਖ ਫੋਰ ਜਸਟਿਸ ਦੇ ਵਿੱਚ 2008 ਤੋਂ ਲੱਗੇ ਆ, ਨੌਜਵਾਨੀ ਸਾਡੇ ਨਾਲ ਹਮੇਸ਼ਾ ਹੀ ਤਾਂ ਡਾਹ ਕੇ ਮੋਹਰੇ ਖੜੀ। ਮੈਂ ਅੱਜ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਸਿੱਖ ਕੌਮ ਦਾ ਮਾਣ ਰੱਖਣਾ। ਤੁਸੀਂ ਕਿਸੇ ਨਿੱਜ ਦੀ ਲੜਾਈ ਨਹੀਂ ਲੜ ਰਹੇ, ਸਾਡੀ ਲੜਾਈ ਆਈਸ ਤੋਂ ਬੜੀ ਵੱਡੀ ਹੈ। ਅਸੀਂ ਸਾਰੇ ਇਸ ਕਰਕੇ ਵੋਟਾਂ ਪਾਉਣੀਆਂ ਜਾਂ ਨਹੀਂ ਪਾਉਣੀਆਂ ਨਹੀਂ, ਉੱਥੇ ਆਈਸ ਆਉਣੀ ਆ ਕਿ ਨਹੀਂ ਆਉਣੀ। ਸਾਡੀ ਲੜਾਈ 2.5 ਲੱਖ ਸਿਰ ਦੀ ਹੈ।
ਤੁਹਾਨੂੰ ਆਈਸ ਦੇ ਮਸਲੇ ਪਏ ਨੇ, ਪੰਜਾਬ ਦਾ ਚੱਪਾ ਚੱਪਾ ਉੱਥੇ ਬਾਬਤ ਸੋਚ ਕੇ ਧਰਿਆ ਕਰੋ। 2.5 ਲੱਖ ਸਿਰ ਉਸ ਜ਼ਮੀਨ ਦੇ ਵਿੱਚ ਪਿਆ, ਇਹ ਵਰਤਮਾਨ ਸਿਰ ਉਹਨਾਂ ਪਿਆ। ਤੇ ਨੌਜਵਾਨੀ ਮੈਂ ਬੇਨਤੀ ਕਰਦਾ, ਮੈਨੂੰ ਇਹ ਗੱਲਾਂ ਨਹੀਂ ਕਹਿਣੀਆਂ ਚਾਹੀਦੀਆਂ, ਪਰ ਮੈਂ ਫਿਰ ਵੀ ਜ਼ਿੰਮੇਵਾਰੀ ਚੱਕਦਾ ਕਿ ਮੈਨੂੰ ਤੁਹਾਡੇ ਤੇ ਬੜਾ ਮਾਣ ਹੈ। ਆਈਸ ਬੜੀ ਦੂਰ ਦੀ ਗੱਲ ਹੈ, ਜੇ ਤੁਹਾਨੂੰ ਕੱਲ੍ਹ ਕੋਈ ਆਈਡੀ ਵੀ ਪੁੱਛ ਗਿਆ ਉੱਥੇ ਮੇਰੀ ਨੌਜਵਾਨੀ ਨੂੰ, ਤੇ ਉਹਦੇ ਲਈ ਜ਼ਿੰਮੇਵਾਰ ਦਾਸ ਹੋਵੇਗਾ। ਮੈਂ ਆਪਣੇ ਇਹ ਜ਼ਿੰਮੇਵਾਰੀ ਨੌਜਵਾਨਾਂ ਦੀ ਚੱਕਦਾ, ਪਰ ਇਹ ਸਵਾਲ ਨਹੀਂ ਹੋਣੇ ਚਾਹੀਦੇ। ਜੇ ਮੱਥਾ ਆਪਣੇ ਬਾਪੂ ਦੇ ਮੂਹਰੇ ਦਿਹਾੜੀ ਦੇ ਵਿੱਚ ਦੋ ਵਾਰ ਮਾਰਨਾ, ਤਾਂ ਇਹ ਸਵਾਲ ਨਹੀਂ ਹੋਣੇ ਚਾਹੀਦੇ ਕਿ ਆਈਸ ਦਾ ਡਰ ਹੈ ਜਾਂ ਨਹੀਂ। ਪਰ ਫਿਰ ਵੀ ਮੈਂ ਉਹਨਾਂ ਆਪਣੇ ਵੀਰਾਂ ਨੂੰ, ਜਿਨ੍ਹਾਂ ਨੂੰ ਡਰਾਉਣ ਵਾਲੇ ਬਹੁਤ ਹੁੰਦੇ ਨੇ, ਸਾਡੇ ਵਰਗੇ ਢਿੱਡਾਂ ਜਿਹੜੇ 10 ਸਾਲ ਪਹਿਲਾਂ ਆ ਗਏ, ਉਹ ਇਹਨਾਂ ਵਿਚਾਰਿਆਂ ਨੂੰ ਸਮਝਦੇ ਕੁਛ ਨਹੀਂ ਕਿੰਨਾ ਸ਼ੋਸ਼ਣ ਹੋ ਰਿਹਾ। ਸੋ ਮੈਂ ਬੇਨਤੀਆਂ ਕਰਦਾ ਉਹਨਾਂ ਵੀਰਾਂ ਨੂੰ, ਅਸੀਂ ਹੁੰਮ ਹੁਮਾ ਕੇ ਪਹੁੰਚਣਾ। ਜੇ ਦੋ ਵੇਲੇ ਅਰਦਾਸ ਦੇ ਵਿੱਚ ਕਹਿੰਦੇ ਆ, ਰਾਜ ਕਰੇਗਾ ਖਾਲਸਾ, ਆਕੀ ਰਹੇ ਨ ਕੋਏ, ਇਹ ਹੁਣ ਜੰਗ ਦਾ ਮੈਦਾਨ ਆ ਗਿਆ, ਇਹ ਟਾਈਮ ਹੈ ਤੇ ਵੋਟ ਹਥਿਆਰ ਹੈ ਤੇ ਅਸੀਂ ਉੱਥੇ ਹੋਲਾ ਮਹੱਲਾ ਕੱਲ੍ਹ ਨੂੰ ਮਨਾਉਣਾ। ਸੋ ਇੰਨੀਆਂ ਕੁ ਬੇਨਤੀਆਂ ਖਾਲਸਾ ਜੀ, ਸਾਧ ਸੰਗਤ ਜੀ, ਨੌਜਵਾਨੀ, ਇਹ ਮੇਰੀਆਂ ਬੇਨਤੀਆਂ ਜ਼ਰੂਰ ਪ੍ਰਵਾਨ ਕਰਿਓ। ਆਪਣੇ ਵੀਰ ਦੀ, ਆਪਣੀ ਕੌਮ ਦੀ ਲੱਜ ਜ਼ਰੂਰ ਰੱਖਿਓ। ਆਓ ਰਲ ਮਿਲ ਕੇ ਕੱਲ੍ਹ ਨੂੰ ਹੋਲੇ ਦੇ ਮੈਦਾਨ ਦੇ ਵਿੱਚ ਉਸ ਸੁੱਤੀ ਪਈ ਹਿੰਦੂ ਹਕੂਮਤ ਨੂੰ ਦੱਸ ਦਈਏ ਕਿ ਸਿੰਘ ਹਾਲੇ ਵੀ ਜੀਂਦਾ। ਤੁਸੀਂ ਜਿੰਨੀ ਵਾਰ ਟੀਕਾ ਲਾ ਕੇ ਦੇਖੋਗੇ, ਅਸੀਂ ਉੱਠ ਕੇ ਤੁਹਾਡੇ ਮੂੰਹ ਤੇ ਚਪੇੜ ਜ਼ਰੂਰ ਮਾਰਾਂਗੇ। ਅਸੀਂ ਲੜਾਈ ਲੜ ਰਹੇ ਹਾਂ, ਅਸੀਂ ਜੀਂਦੇ ਹਾਂ, ਇਹ ਸਾਡਾ ਵਜੂਦ ਹੈ। ਜਿੰਨਾ ਚਿਰ ਜੀਂਦੇ ਹਾਂ, ਲੜਾਈ ਲੜਾਂਗੇ। ਜੇ ਲੜਾਈ ਬੰਦ ਕਰਦੇ ਹਾਂ ਤੇ ਆਪਣੇ ਬਾਪੂਆਂ ਨੂੰ ਪਿੱਠ ਹੁੰਦੀ ਹੈ। ਸੋ ਇੰਨੀਆਂ ਕੁ ਬੇਨਤੀਆਂ, ਅਖੀਰ ਦੇ ਵਿੱਚ ਮੈਂ ਗੁਰਦੁਆਰਾ ਕਮੇਟੀ ਦਾ ਧੰਨਵਾਦ ਕਰਦੇ ਹਾਂ। ਸਾਡੀਆਂ ਵਾਰ-ਵਾਰ ਗੱਲਾਂ ਚੱਲਦੀਆਂ ਕਿ ਸਾਰੇ ਗੁਰੂ ਘਰ ਸਾਡੇ ਨਾਲ ਨੇ, ਪਰ ਜੋ ਇਹਨਾਂ ਵੀਰਾਂ ਨੇ ਸਾਡੇ ਲਈ ਹੰਭਲਾ ਮਾਰਿਆ, ਉਹ ਜਿਹੜਾ ਬਹੁਤ ਹੀ ਕਾਬਲੇ ਤਾਰੀਫ ਹੈ। ਧੰਨਵਾਦ ਹੈ ਗੁਰੂ ਸਾਹਿਬ ਦਾ, ਮੇਰੇ ਬਾਪੂ ਦਾ, ਧੰਨਵਾਦ ਹੈ ਕਮੇਟੀ ਵਾਲੇ ਵੀਰਾਂ ਦਾ। ਇੰਨੀਆਂ ਕੁ ਬੇਨਤੀਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।